ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੁਸ਼ਪਿੰਦਰ ਕੌਰ, ਪਿੰਡ ਜਖੇਪਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਅੱਜ ਦੀ ਕਲੈਕਸ਼ਨ ਹੈ ਬਹੁਤ ਹੀ ਪਿਆਰੀ ਜੀ, ਕੋਟਨ ਸਿਲਕ ਦੇ ਸੂਟ ਵੀ ਹੋਣਗੇ ਜੀ, ਗਲਾਸ ਸਿਲਕ ਦੇ ਵੀ ਲੈ ਕੇ ਆਏ ਤੁਹਾਡੇ ਲਈ। ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਨੇ। ਤੇ ਪ੍ਰਿੰਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਜਿਹੜਾ ਪ੍ਰੈਸ ਕਰ ਲਓ, ਕਿਉਂਕਿ ਨਵੇਂ ਨਵੇਂ ਜਿਹੜੇ ਹੈ ਨਾ ਵੀਡੀਓਜ਼ ਅਪਲੋਡ ਕਰਦੇ ਆ, ਤੁਹਾਡੇ ਤੱਕ ਉਹਦੀ ਨੋਟੀਫਿਕੇਸ਼ਨ ਜਿਹੜੀ ਜਲਦੀ ਆ ਜਾਊਗੀ ਤੇ ਤੁਸੀਂ ਆਪਣੇ ਸੂਟ ਪਹਿਲੀਆਂ 'ਚ ਰਖਵਾ ਸਕਦੇ ਹੋ। ਨਹੀਂ ਤਾਂ ਹਨਾ ਫਿਰ ਜਦੋਂ ਸੂਟ ਨਿਕਲ ਜਾਂਦੇ ਨੇ, ਫਿਰ ਮੈਸੇਜ ਆਉਂਦੇ ਨੇ ਜੀ ਸਾਡੇ ਲਈ ਇਹ ਸੂਟ ਰੱਖ ਦਿਓ, ਤਾਂ ਉਦੋਂ ਤੱਕ ਜਿਹੜਾ ਪ੍ਰਿੰਟ ਬਹੁਤ ਹੀ ਮੁਸ਼ਕਿਲ ਨਾਲ ਮਿਲਦਾ, ਕਈ ਵਾਰ ਤਾਂ ਮਿਲਦਾ ਵੀ ਨਹੀਂ ਹੁੰਦਾ। ਤੇ ਆਪਾਂ ਜਿਹੜੇ ਪ੍ਰਿੰਟ ਦਿਖਾਉਣੇ ਸ਼ੁਰੂ ਕਰਦੇ ਹਾਂ। ਬਹੁਤ ਹੀ ਸੋਹਣੀ ਜੀ ਕਲੈਕਸ਼ਨ ਹੈ। ਪ੍ਰਾਈਸ ਇਹਨਾਂ ਦਾ ਸਾਰਿਆਂ ਦਾ ਸਕਰੀਨ ਤੇ ਸ਼ੋ ਹੋਊਗਾ। ਇਹ ਦੇਖੋ ਤੁਸੀਂ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ, ਆਫ ਵਾਈਟ ਬਾਟਮ ਦੇ ਨਾਲ ਇਹ ਜਿਹੜਾ ਇਹ ਪ੍ਰਿੰਟ ਰਹੂਗਾ। ਕੋਟਨ ਸਿਲਕ ਸਟੱਫ ਹੈ ਜਿਹੜਾ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ। ਬਹੁਤ ਪਿਆਰੀ ਜੀ ਜਿਹੜੀ ਪ੍ਰਿੰਟਿੰਗ ਹੋਈ ਹੋਈ ਹੈ ਇਸ ਤੇ। ਤੁਸੀਂ ਇਹਦੇ ਨਾਲ ਕੋਈ ਵੀ ਦੁਪੱਟਾ ਰੈਡੀ ਕਰਵਾ ਸਕਦੇ ਹੋ ਵਧੀਆ ਕੁਆਲਿਟੀ ਦਾ, ਟਾਈ ਡਾਈ ਵੀ ਕਰਵਾ ਸਕਦੇ ਹੋ, ਪਲੇਨ ਦੁਪੱਟਾ ਵੀ ਰੈਡੀ ਕਰਾ ਸਕਦੇ ਹੋ। ਵੈਸੇ ਜੇ ਬਲੂ ਬੇਸ ਨਾਲ ਆਫ ਵਾਈਟ ਡਿਜ਼ਾਈਨਿੰਗ ਨਾਲ ਦੁਪੱਟਾ ਡਾਈ ਕਰਾਉਂਗੇ, ਬਹੁਤ ਪਿਆਰਾ ਲੱਗਣ ਵਾਲਾ ਜੀ। ਅੱਗੇ ਜਿਹੜਾ ਨੈਕਸਟ ਹੈ, ਬਲੈਕ ਦਿਖਾ ਰਹੇ ਹਾਂ, ਇਹ ਵੀ ਬਹੁਤ ਪਿਆਰਾ ਜਿਹਾ ਜਿਹੜਾ ਹੈਗਾ ਗਲਾਸ ਸਿਲਕ ਦਾ ਸਟੱਫ ਹੈ। ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ ਤੇ ਸਟੱਫ ਵੀ ਬਹੁਤ ਪਿਆਰਾ ਜੀ ਇਹਦਾ। ਇਹਦੇ ਨਾਲ ਵੀ ਤੁਸੀਂ ਕੋਈ ਵੀ ਦੁਪੱਟਾ ਰੈਡੀ ਕਰਾ ਸਕਦੇ ਹੋ। ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਤੇ ਤੁਹਾਨੂੰ ਇਹ ਸੂਟ ਮਿਲੂਗਾ। ਤੇ ਨੈਕਸਟ ਪ੍ਰਿੰਟ ਹੈ ਜੀ ਜਿਹੜਾ, ਉਹ ਸੇਮ ਸਟੱਫ 'ਚ ਹੀ ਹੈ ਜਿਹੜਾ ਪਹਿਲਾਂ ਆਪਾਂ ਬਲੈਕ ਦਿਖਾਇਆ ਤੁਹਾਨੂੰ, ਸਕਾਈ ਕਲਰ ਦਾ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ, ਬਹੁਤ ਹੀ ਸੋਹਣਾ ਜਿਹਾ ਕਲਰ ਹੈ। ਇਹ ਦੇਖੋ ਤੁਸੀਂ, ਇਹ 'ਚ ਬਹੁਤ ਸਾਰੀਆਂ ਆਪਸ਼ਨਸ ਨੇ ਆਪਣੇ ਕੋਲੇ। ਸਟਿਚਿੰਗ ਕਰਨ ਟਾਈਮ ਆਪਾਂ ਕੋਈ ਵੀ ਹੈ ਨਾ ਇਹਦੀ ਡਿਜ਼ਾਈਨਿੰਗ ਕਰ ਸਕਦੇ ਹਾਂ। ਬਹੁਤ ਹੀ ਪਿਆਰਾ ਜਿਹਾ ਸਟੱਫ ਆ, ਗਲਾਸ ਸਿਲਕ। ਜਿਵੇਂ ਪਹਿਲਾਂ ਤੁਹਾਨੂੰ ਬਲੈਕ ਦਿਖਾਇਆ, ਉਸੇ 'ਚ ਹੀ ਇਹ ਹੈ। ਬਹੁਤ ਸੋਹਣਾ ਬਣਨ ਵਾਲਾ ਜੀ, ਬਹੁਤ ਲਾਈਟ weight ਹੈ, ਐਵੇਂ ਨਹੀਂ ਹੈ ਥੋੜਾ ਸਿੰਥੈਟਿਕ ਸਟੱਫ ਆ ਗਿਆ, ਹੈਵੀ ਹੈਵੀ ਬੇਸ ਹੋਊਗਾ। ਬਹੁਤ ਹੀ ਲਾਈਟ weight ਹੈ ਜੀ। ਅੱਗੇ ਇਹ ਵਾਲਾ ਆ ਗਿਆ ਜੀ ਕਰੱਸ਼ ਦਾ, ਰਸ਼ੀਆ ਬ੍ਰਾਂਡ ਦਾ ਜੀ, ਕਰੱਸ਼ ਕਾਟਨ ਦਾ ਸੂਟ। ਇਹ ਵੀ ਬਹੁਤ ਪਿਆਰੀ ਪ੍ਰਿੰਟਿੰਗ ਹੈ। ਅੱਜ ਕੱਲ ਤੁਸੀਂ ਡਿਜ਼ਾਈਨਿੰਗ ਦੇਖ ਹੀ ਰਹੇ ਹੋ ਇੰਸਟਾ ਤੇ ਕਿੰਨੇ ਹਨਾ ਇਹ ਵਾਲੇ ਪ੍ਰਿੰਟ ਜਿਹੜੇ ਪਪੂਲਰ ਹੋ ਰਹੇ ਆ। ਇਹ 'ਚ ਜਿਵੇਂ ਤੁਸੀਂ ਸਕਿਨ ਕਲਰ ਦੀ ਬਾਟਮ ਲਗਾ ਕੇ ਇਸ 'ਚ ਪ੍ਰਿੰਟਿੰਗ ਕੋਈ ਵੀ ਹਨਾ ਡਿਜ਼ਾਈਨਿੰਗ ਕਰਾ ਸਕਦੇ ਹੋ। ਬਹੁਤ ਪਿਆਰਾ ਬਣਨ ਵਾਲਾ ਜੀ ਸੂਟ, ਬਹੁਤ ਪਿਆਰਾ ਜਿਹਾ ਜਿਹੜਾ ਲਾਈਟ weight ਜਿਹਾ ਸਟੱਫ ਹੈ। ਮੈਚਿੰਗ ਦਾ ਪ੍ਰਾਈਸ ਵੀ ਤੁਹਾਨੂੰ ਦੱਸ ਰਹੇ ਹਾਂ, ਆਲ ਓਵਰ ਦਾ ਵੀ ਦੱਸ ਰਹੇ ਹਾਂ। ਬਹੁਤ ਪਿਆਰਾ ਜਿਹਾ ਜਿਹੜਾ ਜੈਨੂਇਨ ਜਿਹਾ ਪ੍ਰਾਈਸ ਤੇ ਤੁਹਾਨੂੰ ਇਹ ਸੂਟ ਮਿਲੂਗਾ। ਸੇਮ ਸਟੱਫ 'ਚ ਆਪਣੇ ਕੋਲੇ ਇੱਕ ਪ੍ਰਿੰਟ ਹੋਰ ਆ, ਇਹਦਾ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਜੇ ਤੁਸੀਂ ਇਹਨਾਂ ਨਾਲ ਮੈਚਿੰਗ ਹੈ ਜਿਹੜੀ ਬੇਸ ਕਲਰ ਦੀ ਲਵਾਉਣੀ ਹੈ, ਉਹ ਵੀ ਲਗਵਾ ਸਕਦੇ ਹੋ। ਜਿਹੜੀ ਆ ਆਫ ਵਾਈਟ ਸਕਿਨ ਟੋਨ ਤੇ ਹੈ, ਇਹ ਵੀ ਲਗਵਾ ਸਕਦੇ ਹੋ।
ਦੋਨੇ ਹੀ ਇਹਦੇ ਨਾਲ ਬਹੁਤ ਪਿਆਰੀਆਂ ਲੱਗਣਗੀਆਂ। ਟਾਈ ਡਾਈ ਬਾਟਮ ਨਾਲ ਕੋਈ ਡਿਜ਼ਾਈਨਿੰਗ ਕਰਾਉਣੀ ਆ, ਉਹ ਵੀ ਹੋ ਜੂਗੀ। ਜਿਵੇਂ ਦੀ ਤੁਸੀਂ ਚੀਜ਼ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ ਉਵੇਂ ਦੀ ਰੈਡੀ। ਬੁਟੀਕ ਤੋਂ ਸੂਟ ਰੈਡੀ ਕਰਾਉਣ ਦਾ ਮਕਸਦ ਹੀ ਇਹੀ ਹੁੰਦਾ ਜੀ, ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਸੂਟ ਸਾਡੇ ਕੋਲੋਂ ਰੈਡੀ ਕਰਾ ਸਕਦੇ ਹੋ। ਜਿਵੇਂ ਰੈਡੀਮੇਡ 'ਚ ਹੁੰਦਾ, ਬਸ ਤੁਹਾਨੂੰ ਹਨਾ ਕੋਈ ਆਪਸ਼ਨ ਨਹੀਂ ਹੁੰਦੀ, ਰੈਡੀ ਪੀਸ ਪਿਆ ਹੁੰਦਾ, ਉਵੇਂ ਹੀ ਤੁਹਾਨੂੰ ਸਟਿਚ ਕਰਾਉਣਾ ਹੁੰਦਾ। ਇਹਨਾਂ 'ਚ ਆਪਣੇ ਕੋਲੇ ਆਪਸ਼ਨ ਹੁੰਦੀ ਹੈ ਜੀ ਬੁਟੀਕ ਪੀਸਾਂ 'ਚ, ਤੁਸੀਂ ਕਿਵੇਂ ਵੀ ਆਪਣੇ ਚੋਇਸ ਅਕੋਰਡਿੰਗ ਰੈਡੀ ਕਰਾ ਸਕਦੇ ਹੋ। ਪ੍ਰਿੰਟ ਤੁਸੀਂ ਚੈੱਕ ਕਰੋ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਤੇ ਇਹ ਚਨੌਨ ਸਟੱਫ ਤੇ ਆ ਗਿਆ ਜੀ। ਇਹਨੂੰ ਵੀ ਤੁਸੀਂ ਆਲ ਓਵਰ ਵੀ ਬਾਈ ਕਰ ਸਕਦੇ ਹੋ, ਮੈਚਿੰਗ ਵੀ ਬਾਈ ਕਰ ਸਕਦੇ ਹੋ। ਅੱਗੇ ਬਹੁਤ ਜਿਹੜੇ ਅੱਜ ਕੱਲ ਚੱਲ ਰਿਹਾ ਪ੍ਰਿੰਟ ਤੁਸੀਂ ਚੈੱਕ ਕਰੋ, ਜਾਰਜਟ ਸਟੱਫ ਤੇ ਲੈ ਕੇ ਆਏ ਆ ਆਪਾਂ। ਇਸ ਤਰ੍ਹਾਂ ਦੀ ਜਿਹੜੀ ਸ਼ਰਟ ਦੀ ਡਿਜ਼ਾਈਨਿੰਗ ਰਹੂਗੀ। ਇਹ ਬਾਟਮ ਆ ਗਈ ਜੀ, ਬਾਟਮ ਦੀ ਪ੍ਰਿੰਟਿੰਗ ਆ ਗਈ। ਕਲਰ ਇਸ 'ਚ ਸਾਰੇ ਹੀ ਨੇ ਜਿਹੜੇ ਤੁਸੀਂ ਦੇਖਦੇ ਹੋ। ਬਾਕੀ ਆਪਾਂ ਤੁਹਾਡੇ ਲਈ ਬਲੈਕ ਐਂਡ ਆਫ ਵਾਈਟ ਲੈ ਕੇ ਆਏ ਆ, ਕਿਉਂਕਿ ਮੇਰੇ customers the black and off white the demand ਬਹੁਤ ਜ਼ਿਆਦਾ ਸੀ। ਇਹਦੇ ਨਾਲ ਇਹ ਵਾਲਾ ਦੁਪੱਟਾ ਆਊਗਾ, ਦੇਖੋ। ਫੋਰ ਸਾਈਡ ਜਿਹੜਾ ਇਹਦਾ ਪ੍ਰਿੰਟ ਮਿਲੂਗਾ ਤੁਹਾਨੂੰ ਦੁਪੱਟੇ ਦੇ। ਲੇਸ ਵਗੈਰਾ ਜੇ ਤੁਸੀਂ ਆਪਣੀ ਚੋਇਸ ਨਾਲ ਕੋਈ ਵੀ ਰੈਡੀ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋ। ਜਿਵੇਂ ਫਿਨਿਸ਼ਿੰਗ ਨਾਲ, ਪੱਟੀ ਨਾਲ ਵੀ ਬਹੁਤ ਪਿਆਰਾ ਲੱਗੂਗਾ। ਵਧੀਆ ਜੀ ਕੋਈ ਲੇਸ ਨਾਲ ਆਪਾਂ ਡਿਜ਼ਾਈਨਿੰਗ ਕਰ ਦੇਵਾਂਗੇ। ਜ਼ਰੂਰੀ ਨਹੀਂ ਹੈ ਇਹੀ ਜਿਹੜੀ ਲੇਸ ਆ ਤੁਹਾਨੂੰ ਲਗਾਉਣੀ ਪਊਗੀ। ਇੱਥੇ ਵੈਸੇ ਘੇਰੇ ਤੇ ਹਲਕੀ ਜਿਹੀ ਲੇਸ ਲੱਗੀ ਵੀ ਹੋਈ ਹੈ, ਜੇ ਤੁਹਾਨੂੰ ਇਹੀ ਪਸੰਦ ਹੈ ਇਹੀ ਵੀ ਰਖਾ ਸਕਦੇ ਹੋ, ਬਾਕੀ ਹੋਰ ਲੇਸ ਨਾਲ ਵੀ ਤੁਸੀਂ ਡਿਜ਼ਾਈਨ ਕਰ ਸਕਦੇ ਹੋ। ਆਫ ਵਾਈਟ ਕਲਰ ਵਿੱਚ ਬਹੁਤ ਪਿਆਰਾ ਜੀ। ਇਹ ਦੇਖੋ ਤੁਸੀਂ, ਇਹ ਰਿਹਾ ਜੀ ਆਫ ਵਾਈਟ। ਇਹ ਵਾਲੀ ਪ੍ਰਿੰਟਿੰਗ ਆ ਗਈ ਜੀ ਬਾਟਮ ਦੀ, ਜਾਰਜਟ ਤੇ ਹੈ ਜੀ ਆਪਣੇ ਕੋਲ ਇਹ। 2.5-2.5 ਮੀਟਰ ਦੇ ਕੱਟ ਮਿਲਣਗੇ ਤੁਹਾਨੂੰ। 2.5 ਮੀਟਰ ਦਾ ਹੀ ਦੁਪੱਟਾ, 2.5 ਮੀਟਰ ਦੀ ਹੀ ਬਾਟਮ ਆ ਤੇ 2.5 ਮੀਟਰ ਦੀ ਹੀ ਸ਼ਰਟ ਆਊਗੀ। ਇਹ ਦੇਖੋ, ਇਹ ਰਿਹਾ ਜੀ ਇਹਦਾ ਦੁਪੱਟਾ। ਫੋਰ ਸਾਈਡ ਜਿਹੜਾ ਪ੍ਰਿੰਟ ਮਿਲੂਗਾ, ਸੈਂਟਰ 'ਚ ਵੀ ਤੁਹਾਨੂੰ ਲਾਈਟ ਜਿਹੜਾ ਨੈਗੇਟਿਵ ਪ੍ਰਿੰਟ ਮਿਲ ਰਿਹਾ ਹੈ, ਲਾਈਟ ਜਿਹਾ। ਬਹੁਤ ਪਿਆਰੇ ਜਿਹੇ ਪ੍ਰਿੰਟ ਨੇ। ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਇਹ ਵਾਲੇ ਪ੍ਰਿੰਟ ਹੈ ਜਿਹੜੇ ਛੱਡਣ ਵਾਲੇ ਨਹੀਂ ਹੈ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਹੈ, ਸਰਦਾਰੀ ਜਿਹੇ ਪ੍ਰਿੰਟ ਹੈ, ਬਹੁਤ ਸੋਹਣੇ ਬਣਨ ਵਾਲੇ ਸੂਟ ਨੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਨਵੇਂ ਸੂਟਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।